ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਭਦੌੜ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਇੱਕ ਮੱਝ ਤੋਕੜ ਗੱਭਣ, ਠੀਕ ਹੈ ਜੀ, ਤੇ ਦੂਜੀ ਮੱਝ ਹੈਗੀ ਆ ਸੂਣ ਵਾਲੀ, ਠੀਕ ਹੈ ਜੀ। ਬਾਈ ਕੋਲ ਦੋ ਮੱਝਾਂ ਵਿਕਾਊ ਆ। ਬਾਈ ਜੀ ਦਾ ਨੰਬਰ ਆਪਾਂ ਭਰਾ ਸਕਰੀਨ ਤੇ ਲਾ ਦਿੰਦੇ ਹੁੰਦੇ ਆ, ਠੀਕ ਹੈ ਜੀ। ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ। ਕਈ ਭਰਾ ਮੈਨੂੰ ਫੋਨ ਲਾ ਲੈਂਦੇ ਆ, ਕਹਿੰਦੇ ਆ ਵੀ ਠੀਕ ਹੈ ਮੱਝ ਬਾਰੇ ਜਾਣਕਾਰੀ ਲੈਣ ਦੀ ਖਾਤਰ, ਤੇ ਬਾਈ ਦਾ ਨੰਬਰ ਆਪਾਂ ਸਕਰੀਨ ਤੇ ਲਾਉਣਾ ਹੁੰਦੇ ਆ। ਜੇ ਭਰਾ ਕੋਈ ਸੇਲ ਹੋ ਜਾਂਦੀ ਆ, ਉਹਦੇ ਤੇ ਆਪਾਂ ਲਿਖ ਵੀ ਦਿੰਦੇ ਹੁੰਦੇ ਵੀ ਸੇਲ ਹੋ ਗਈ, ਠੀਕ ਹੈ ਨਾ। ਤੇ ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਜੀ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ?
ਨਾਮ ਝਰਮਲ ਸਿੰਘ ਜੀ, ਪਿੰਡ ਭਦੌੜ, ਕੋਠੇ ਖਿਆਉਣ ਸਿੰਘ ਵਾਲੇ ਜੀ, ਜ਼ਿਲ੍ਹਾ ਬਰਨਾਲਾ ਜੀ।
ਪਿੰਡ? ਜ਼ਿਲ੍ਹਾ? ਠੀਕ ਹੈ ਜੀ। ਹਾਂਜੀ ਵੀ ਪਹਿਲੀ ਮੱਝ ਦੀ ਜਾਣਕਾਰੀ ਦਿਓ ਜੀ ਆਪਣੀ।
ਇਹ ਵੀ ਪਹਿਲੇ ਸੂਏ ਸੂਈ ਵੀ ਆ, ਦੂਜੇ ਸੂਏ ਦੀ ਗੱਭਣ ਆ, ਅਠਾਰਾਂ ਤਰੀਕ ਨੂੰ ਛੇਵਾਂ ਮਹੀਨਾ ਲੱਗ ਜੂ ਇਹਨੂੰ।
ਹਾਂਜੀ। ਹਾਂਜੀ। ਠੀਕ ਹੈ ਜੀ।
ਛੇ ਕਿਲੋ ਦੁੱਧ ਆ, ਦੋਨੇ ਟਾਈਮ ਮਿਲਦੀ ਆ, ਥਾਪੀ ਤੇ ਮਿਲਦੀ ਆ।
ਠੀਕ ਹੈ ਜੀ।
ਠੰਡੀ ਸੀਲ ਆ ਪੂਰੀ।
ਤੇ ਰੇਟ ਭਰਾ ਦਾ?
ਰੇਟ ਫੋਨ ਤੇ ਕਰਾਂਗੇ ਬਾਈ।
ਠੀਕ ਹੈ। ਲਓ ਭਰਾ ਚੈੱਕ ਕਰ ਸਕਦੇ ਹੋ।
ਇਧਰ ਮਗਰੋਂ ਦਿਖਾ ਦੇ ਬੱਲੇ ਵੱਲੂਗਾ, ਪੂਰੀ ਠੰਡੀ ਸੀਲ ਆ।
ਲਓ ਜੀ, ਮੇਰੇ ਅੰਦਰ ਤਾਂ ਲਾ ਸਕਦੇ ਭਰਾ, ਠੀਕ ਹੈ ਜੀ। ਤੋਰ ਦੋ ਭਰਾ। ਟੀਕੇ ਟੂਕੇ ਦਾ ਵੀ ਪਤਾ ਕੁਛ?
ਨਹੀਂ, ਟੀਕੇ ਟੂਕੇ ਦਾ ਨਹੀਂ ਪਤਾ ਬਾਈ, ਇਹਦੇ ਭਰਿਆ ਵਾ ਊਂ ਟੀਕਾ ਹੈ ਵਧ ਗਈ ਆ, ਨਾ ਨੂੰ ਦਾ ਨਹੀਂ ਪਤਾ।
ਹਾਂਜੀ। ਠੀਕ ਹੈ ਜੀ। ਲਓ ਜੀ, ਮੋੜ ਲਓ ਜੀ। ਲਓ ਜੀ, ਕੱਦ ਬੈੱਡ ਸੁੱਖ ਨਾਲ ਕਰਮ ਵਾਲੇ ਦਾ ਸੋਹਣਾ, ਠੀਕ ਹੈ ਜੀ। ਲਓ ਜੀ, ਤੋਕੜ ਗੱਭਣ ਆਪਣੀ ਚੈੱਕ ਕਰਾਈ, ਅਗਲਾ ਚੈੱਕ ਕਰਾਉਣੇ ਕਰਵਾ ਦੇ।
ਬਾਈ ਆਦਾ ਚੈੱਕ ਕਰਾ ਸਕਦਾ ਅਗਲਾ।
ਠੀਕ ਹੈ। ਲੋ ਭਰਾ, ਝੋਟੀ ਆ, ਦੂਜੇ ਸੂਏ ਆ, ਠੀਕ ਹੈ ਨਾ।
ਕੁਛ ਨਹੀਂ ਕਹਿਣਾ ਤੈਨੂੰ।
ਕੱਦ ਬੈੱਡ ਸੁੱਖ ਨਾਲ ਕਰਮ ਵਾਲੇ ਦਾ ਸੋਹਣਾ, ਤੋਕੜ ਗੱਭਣ, ਤੇ ਫੇਸ ਕੁਆਲਿਟੀ ਤੁਸੀਂ ਚੰਗੀ ਤਰ੍ਹਾਂ ਚੈੱਕ ਕਰ ਸਕਦੇ ਹੋ ਭਰਾ, ਠੀਕ ਹੈ ਜੀ।
ਪੂਰੀ ਠੰਡੀ ਸੀਲ ਆ ਬਈ, ਤੇਥੋਂ ਥੋੜਾ ਜਿਹਾ ਜਗਦੀ ਇਹਨੂੰ ਐ ਵੀ ਡਾਕਟਰ ਆ, ਇਹ ਬੁੜੀਆਂ ਹੀ ਸਾਂਭਦੀਆਂ ਸੀਗੀਆਂ, ਸਾਨੂੰ ਨਹੀਂ ਜਾਣੀ ਕਿ ਉਹ ਨਹੀਂ ਸਾਡੇ ਦੇ ਵਿੱਤੇ ਜੱਗੀ।
ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ।
ਹੂੰ।
ਲਓ ਜੀ, ਠੀਕ ਹੈ ਜੀ। ਹਾਂਜੀ ਬਾਈ, ਦੂਜੀ ਮੱਝ ਦੀ ਜਾਣਕਾਰੀ ਦਿਓ ਜੀ।
ਇਹ ਬਈ ਦੂਜੇ ਸੂਏ ਸੂੰਦੀ ਆ, ਪੰਜ ਚਾਰ ਕੁ ਦਿਨ ਰਹਿੰਦੇ ਆ ਇਹਦੇ ਦਿਨ ਪੂਰੇ ਹੋਣ ਚ।
ਹਾਂਜੀ। ਪੰਜ ਚਾਰ ਦਿਨ ਰਹਿੰਦੇ ਆ। ਠੀਕ ਹੈ।
ਹਾਂਜੀ, ਪਹਿਲੇ ਸੂਏ ਗਿਆਰਾਂ ਕਿਲੋ ਦੁੱਧ ਦਿੱਤਾ ਵਾ, ਤੇ ਐਤਕੀ ਦੇ ਦੂ ਬਾਰਾਂ ਕਿਲੋ ਮੰਨ ਕੇ ਲੈ ਲਿਆ ਅਗਲਾ, ਦੁੱਧ ਵੱਧ ਵੀ ਦੇ ਸਕਦੀ ਹੈ ਸੇਵਾ ਦੇ ਹਿਸਾਬ ਨਾਲ।
ਹਾਂਜੀ। ਠੀਕ ਹੈ ਜੀ।
ਠੰਡੀ ਸੀਲ ਆ, ਵਧੀਆ ਪੱਕੇ ਲੇਵੇ ਦੀ ਆ।
ਹਾਂਜੀ।
ਦੇਖੋ ਜੀ,
ਠੀਕ ਹੈ ਜੀ। ਤੇ ਦਿਨ ਦੁਣ ਬਾਈ ਇਹਦੇ?
ਦਿਨ ਬਾਈ ਹਫਤਾ ਕਿਹਾ ਅਗਲੇ ਨੇ, ਪੰਜ ਸੱਤ ਹਫਤਾ ਲੈ ਜੀ, ਪੰਜ ਸੱਤ ਦਿਨ ਵੀ ਲੈ ਸਕਦੀ।
ਕਈ ਵਾਰ ਉੱਪਰ ਵੀ ਲੈ ਜਾਂਦੀ ਇੱਕ ਦੋ ਦਿਨ।
ਹਾਂਜੀ, ਉੱਤੇ ਵੀ ਲੈ ਸਕਦੀ।
ਠੀਕ ਹੈ। ਰੇਟ ਭਰਾ ਦਾ ਜਾਇਜ਼ ਆ?
ਰੇਟ ਬਾਈ ਫੋਨ ਤੇ ਕਰਾਂਗੇ ਇਹਦਾ, ਜਾਇਜ਼ ਹੀ ਹੋਊਗਾ ਰੇਟ ਬਸ।
ਜਾਇਜ਼ ਹੀ ਹੋਣਗੇ? ਠੀਕ ਹੈ ਜੀ। ਤੋਰ ਦੋ ਭਰਾ। ਲਓ ਭਰਾ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ।
ਧਾਰ ਧੂਰ ਦੀ ਇੱਕ ਨੰਬਰ ਆ, ਪੋਲੀ ਧਾਰ ਆ ਮੋਟੀ ਪੂਰੀ।
ਠੀਕ ਹੈ ਜੀ। ਅੱਠ ਤੋਂ ਦਸ ਦਿਨ ਬਾਈ ਕਹਿੰਦਾ ਬਾਕੀ ਆ। ਠੀਕ ਹੈ ਜੀ। ਲਓ ਜੀ, ਤੋਰਾ ਤਾਰਾ ਕਰਮ ਵਾਲੇ ਦਾ ਤੁਹਾਡੇ ਸਾਹਮਣੇ ਆ। ਮੋੜ ਲਓ ਜੀ।
ਆਪਣਾ ਕੋਈ ਜ਼ੂਮ ਨਹੀਂ ਕਰਾ ਹੁੰਦਾ, ਨਾਰਮਲ ਵੀਡੀਓ ਭਰਾ। ਜਿਸ ਕਿਸੇ ਵੀਰ ਨੇ ਆ ਕੇ ਚੈੱਕ ਕਰਨੀ ਆ, ਜਿਹੋ ਜੀ ਤੁਹਾਨੂੰ ਵੀਡੀਓ 'ਚ ਦਿਖ ਰਹੀ ਆ, ਉਹੀ ਜੀ ਭਰਾ ਇੱਥੇ ਦਿਖੂਗੀ ਤੁਹਾਨੂੰ, ਠੀਕ ਹੈ ਨਾ। ਲਓ ਜੀ, ਕੱਦ ਬੈੱਡ ਸੁੱਖ ਨਾਲ ਕਰਮ ਵਾਲੇ ਦਾ ਸੋਹਣਾ, ਠੀਕ ਹੈ ਜੀ। ਬਾਕੀ ਬਣਦੀ ਦੰਦੀ ਆ, ਫੇਸ ਕੁਆਲਿਟੀ ਤੁਹਾਨੂੰ ਆਪਾਂ ਇੱਕ ਵਾਰ ਹੋਰ ਝਲਕ ਮਰਵਾ ਦਿੰਦੇ।
ਠੰਡੀ ਸੀਲ ਪੂਰੀ ਆ ਬਾਈ,
ਠੀਕ ਹੈ ਜੀ, ਮਾੜੀ ਬੰਨ ਦੋ, ਮੈਂ ਲਿਆ ਵਿਖਾਣਾ, ਮਾੜਾ ਡਰਦੇ ਮੈਂ ਪਸ਼ੂ ਵੀਰ। ਲਓ ਜੀ, ਥਣ ਤੁਹਾਨੂੰ ਸੋਹਣਾ ਲੱਗਿਆ ਕਰਮਾਂ ਵਾਲੀ ਨੂੰ, ਠੀਕ ਹੈ। ਲਓ ਜੀ,
ਕਿਵੇਂ ਮਰਜ਼ੀ ਹੱਥ ਫੇਰੀ ਚਲੋ, ਪੂਛ ਚੱਕੂਗੀ, ਐ ਨਹੀਂ ਵੇ ਸਾਲ ਮਾਰੂ।
ਠੀਕ ਹੈ ਜੀ, ਠੰਡੀ ਹੈ ਜੀ। ਹਾਂਜੀ ਹਾਂਜੀ,
ਗੱਭਣ ਆ ਜਿਵੇਂ ਹੁਣ ਬਹਿ ਜਾ ਥੱਲੇ ਲੇਵੇ ਤੇ, ਕਿਵੇਂ ਮਰਜ਼ੀ ਥਣਾਂ ਤੇ ਹੱਥ ਫੇਰੀ ਚੱਲ, ਪੂਰਾ ਵੀ ਉਹ ਨਹੀਂ, ਪੂਰੀ ਠੰਡੀ ਸੀਲ ਆ।
ਠੀਕ ਹੈ ਜੀ, ਠੀਕ ਹੈ, ਠੀਕ ਠੀਕ ਹੈ ਜੀ, ਠੀਕ ਹੈ। ਲਓ ਭਰਾ, ਫੇਸ ਚੈੱਕ ਕਰ ਸਕਦੇ ਹੋ, ਨੇੜੇ ਆਪਾਂ ਕਰਤਾ। ਲਓ ਜੀ, ਕਰਮਾਂ ਵਾਲੀ ਨੇ ਮੂੰਹ ਵੀ ਆਪ ਹੀ ਘੁਮਾ ਲਿਆ। ਲਓ, ਇਧਰਲੀ ਸਾਈਡ ਵੀ ਚੈੱਕ ਕਰ ਸਕਦੇ ਭਰਾ, ਠੀਕ ਹੈ ਜੀ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਠੀਕ ਹੈ ਜੀ। ਪਿੰਡ ਭਦੌੜ ਤੇ ਜ਼ਿਲ੍ਹਾ ਇਹਨੂੰ ਪੈਂਦਾ ਜੀ ਬਰਨਾਲਾ, ਕੋਠੇ ਖਿਆਉਣ ਸਿੰਘ ਵਾਲੇ ਆ, ਠੀਕ ਹੈ ਨਾ। ਖੇਤਾਂ 'ਚ ਬਾਈ ਦਾ ਘਰ ਆ। ਬਾਈ ਜੀ ਦੀ ਆਪਾਂ ਪਹਿਲਾਂ ਹੀ ਵੀਡੀਓ ਬਣਾਉਣੇ। ਬਾਈ ਨਾਲ ਦੀ ਨਾਲ ਵੇਖ ਜਾਂਦੇ ਆਪਣੇ ਮੱਝਾਂ ਜਦੋਂ ਆਪਾਂ ਵੀਡੀਓ ਪਾਉਣ
ਹਾਂ ਬਈ, ਆਪਣੇ ਪਸ਼ੂ ਨਾਲ ਦੀ ਨਾਲ ਜਿਹੜੀ ਪਰਸੋਂ ਵੀਡੀਓ ਪਾਈ ਸੀ, ਪਰਸੋਂ ਦੋਨੇ ਝੋਟੀਆਂ ਸੇਲ ਹੋ ਗਈਆਂ ਸੀਗੀਆਂ।
ਅਸਾਂ ਨਾਲ ਦੀ ਨਾਲ ਹੀ।
ਤੇ ਹਾਂਜੀ ਬਾਈ, ਇੱਕ ਤੋਕੜ ਗੱਭਣ ਝੋਟੀ ਸੀ, ਉਹ ਇੱਕ ਲੱਖ ਪੱਚੀ ਹਜ਼ਾਰ ਦੀ ਵਿਕੀ ਆ, ਰੂੜੇ ਕੇ ਕਲਾਂ ਗਈ ਆ।
ਹਾਂਜੀ
ਤੇ ਜਿਹੜੀ ਸੂਈ ਸਵਾਈ ਸੀਗੀ ਤੀਜਾ ਸੂਆ ਮੈਸ, ਉਹ ਮਹਾਰਾਜ ਗਈ ਆ ਬਾਈ, ਉਹ ਇੱਕ ਪੰਦਰਾਂ ਦੀ ਗਈ ਆ।
ਹਾਂਜੀ, ਠੀਕ ਹੈ, ਠੀਕ ਹੈ ਜੀ, ਠੀਕ ਆ।
ਹਾਂਜੀ,
ਲਓ ਭਰਾ, ਬਾਈ ਨੇ ਆਪਾਂ ਨੂੰ ਰੇਟ ਵੀ ਪਹਿਲਾਂ ਨਹੀਂ ਦੱਸਤੇ। ਤੇ ਬਾਈ ਜਾਇਜ਼ ਹੀ ਹੋਣਗੇ ਰੇਟ ਇਹਨਾਂ ਦੇ?
ਜਾਇਜ਼ ਹੀ ਰੇਟ, ਬਸ ਲੈਣ ਦੇਣ ਜੀ ਹੁੰਦਾ ਬਾਈ, ਆਪਾਂ ਬਾਹਲੇ ਰੇਟ ਨਹੀਂ ਮੰਗਦੇ।
ਠੀਕ ਹੈ,
ਬਾਕੀ ਪਸ਼ੂ ਜਿੰਨੀ ਚੀਜ਼ ਕਹੀ ਆਪਾਂ ਉਨੀ ਨਿਕਲੂ, ਖਰੇ ਹੋਣਗੇ ਦੋਨੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ।
ਬਾਈ ਕਹਿੰਦਾ ਠੀਕ ਹੈ ਨਾ, ਚੈੱਕ ਤੁਸੀਂ ਆਪ ਕਰਨਾ, ਤਸੱਲੀ ਤੁਸੀਂ ਆਪ ਕਰਨੀ। ਬਾਕੀ ਬਾਈ ਕਹਿੰਦਾ ਆਪਣਾ ਸਹੀ ਹੁੰਦੇ ਤਕਰੀਬਨ ਪਸ਼ੂ, ਤੇ ਬਾਈ ਦਾ ਵਪਾਰ ਦਾ ਕੰਮ ਹੈ ਭਰਾ, ਠੀਕ ਹੈ ਨਾ। ਤੇ ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ ਚ। Okay, bye.